ਕਬੂਤਰਬਾਜ਼ਾਂ ਦੇ ਚੱਕਰ 'ਚ ਆ ਕੇ ਸਾਊਦੀ ਅਰਬ 'ਚ ਫਸੇ ਤੀਹ ਵਿੱਚੋਂ ਛੱਬੀ ਭਾਰਤੀ ਨੌਜਵਾਨ ਦੇਸ਼ ਵਾਪਸ ਪਰਤੇ ਨੇ। ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੇ ਇਹਨਾਂ ਨੌਜਵਾਨਾਂ ਦੀ ਮਦਦ ਕੀਤੀ ਹੈ। ਇਹ ਨੌਜਵਾਨ ਸੋਸ਼ਲ ਮੀਡੀਆ ਦੇ ਰਾਹੀਂ ਭਗਵੰਤ ਮਾਨ ਦੇ ਸੰਪਰਕ ਵਿੱਚ ਆਏ ਸਨ, ਜਿਨ੍ਹਾਂ ਨੂੰ ਖਾੜੀ ਦੇਸ਼ਾਂ ਵਿੱਚ ਬਿਨਾਂ ਤਨਖਾਹਾਂ ਦੇ ਗੁਲਾਮਾਂ ਵਾਂਗ ਜੀਵਨ ਜਿਉਣਾ ਪੈਂਦਾ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਥਾਪੇ ਗਏ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਵਰੇ ਨੇ। ਅਵਤਾਰ ਸਿੰਘ ਨੇ ਕਿਹਾ ਕਿ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰਾਂ ਦੀ ਚੱਲੀ ਤਾਂ ਉਹ ਆਪਣੀ ਮਰਜ਼ੀ ਨਾਲ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਵੀ ਚੁਣ ਲੈਣਗੇ। ਦਰਅਸਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਾਂਚ ਰਿਪੋਰਟ ਨੂੰ ਲੈ ਕੇ ਡਿਪਟੀ ਸੀਐਮ ਸੁਖਬੀਰ ਬਾਦਲ ਨੂੰ ਮੰਡ ਨੇ ਤਲਬ ਕੀਤਾ ਹੈ, ਜਿਸ ਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈ। ਇੱਕ ਵਾਰ ਫਿਰ ਤੋਂ ABP Sanjha ਦੀ ਖਬਰ ਦਾ ਅਸਰ ਦਿਖਿਆ। ਦਰਅਸਲ ਸੰਗਰੂਰ ਦੇ ਪਿੰਡ ਬੀਰ ਕਲਾਂ ਦੀ ਕੁੜੀ ਹੁਸਨ ਕੌਰ ਦੀ ਪੜ੍ਹਾਈ ਦਾ ਖਰਚਾ ਤੇ ਉਸਦੇ ਘਰ ਦੀ ਮੁਰੰਮਤ ਹੁਣ ਸਾਂਸਦ ਭਗਵੰਤ ਮਾਨ ਨੇ ਕਰਾਉਣ ਦੀ ਗੱਲ ਆਖੀ ਹੈ। ਬੀਤੇ ਦਿਨੀ ਗੰਨੇ ਦਾ ਜੂਸ ਵੇਚ ਕੇ ਘਰ ਚਲਾਉਣ ਵਾਲੀ ਹੁਸਨ ਕੌਰ ਦੀ ਮਾੜੀ ਆਰਥਿਕ ਹਾਲਤ ਦੀ ਖਬਰ ABP Sanjha ਤੇ ਵਿਖਾਈ ਗਈ ਸੀ, ਜਿਸ ਦੇ ਬਾਅਦ ਹੁਸਨ ਕੌਰ ਲਈ ਮਦਦ ਦੇ ਕਈ ਹੱਥ ਅੱਗੇ ਆਏ ਨੇ। ਅੰਮ੍ਰਿਤਸਰ ਦੇ ਮਾਨਾਵਾਲਾ ਵਿੱਚ ਕੱਲ੍ਹ ਵਿੱਤ ਮੰਤਰੀ ਅਰੁਣ ਜੇਟਲੀ ਤੇ ਸਮ੍ਰਿਤੀ ਇਰਾਨੀ Indian Institute of Management ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਅਰੁਣ ਜੇਟਲੀ ਦੇ ਆਗਮਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਇਸ ਦੇ ਲਈ ਸਾਢੇ ਤਿੰਨ ਲੱਖ ਰੁਪਏ ਦੇ ਫੁੱਲਾਂ ਨਾਲ ਸਟੇਜ ਨੂੰ ਸਜਾਇਆ ਗਿਆ ਹੈ, ਜਦਕਿ ਸੁਰੱਖਿਆ ਲਈ ਬਾਰਾਂ ਸੌ ਜਵਾਨਾਂ ਨੂੰ ਲਗਾਇਆ ਗਿਆ ਹੈ। ਮੋਦੀ ਸਰਕਾਰ ਵੱਲੋਂ ਉੱਨੀ ਸੌ ਚੁਰਾਸੀ ਦੇ ਦਿੱਲੀ ਵਿੱਚ ਸਿੱਖ ਕਤਲੇਆਮ ਦੀ ਜਾਂਚ ਲਈ ਗਠਿਤ ਕੀਤੀ ਗਈ ਐਸਆਈਟੀ ਨੇ ਆਖਰਕਾਰ ਸੋਲਾਂ ਮਹੀਨੇ ਬਾਅਦ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਐਸਆਈਟੀ ਨੇ ਫਿਲਹਾਲ ਬਾਈ ਕੇਸਾਂ ਉੱਪਰ ਹੀ ਜਾਂਚ ਸ਼ੁਰੂ ਕੀਤੀ ਹੈ। ਇਹਨਾਂ ਬਾਈ ਕੇਸਾਂ ਵਿੱਚ ਐਫ I R ਤਾਂ ਦਰਜ ਸੀ, ਪਰ ਸਬੂਤਾਂ ਦੀ ਘਾਟ ਕਾਰਨ ਇਹਨਾਂ ਕੇਸਾਂ ਨੂੰ ਬੰਦ ਕਰ ਦਿੱਤਾ ਗਿਆ ਸੀ। ਐਸਆਈਟੀ ਨੇ ਇਕੱਤੀ ਜੁਲਾਈ ਦੋ ਹਜ਼ਾਰ ਸੋਲਾਂ ਤੱਕ ਇਹਨਾਂ ਬਾਈ ਕੇਸਾਂ ਦੇ ਸਬੰਧ ਵਿੱਚ ਸਬੂਤ ਜਾਂਚ ਟੀਮ ਨੂੰ ਦੇਣ ਦੀ ਅਪੀਲ ਕੀਤੀ ਹੈ।